ਜਦੋਂ ਅਸੀਂ ਬੋਟ 'ਚੋਂ ਉਤਰ ਕੇ ਇੱਧਰ ਆਏ ਤੇ ਉਹਨੇ ਗਰਾਰੀ ਉਡਾ ਲਈ, ਕਹਿੰਦਾ ਸਾਨੂੰ ਬੋਟ ਦਿਓ। ਅਸੀਂ ਕਿਹਾ ਵੀਰੇ ਵੀ ਬੋਟ ਸਾਡੀ ਨਹੀਂ ਹੈਗੀ, ਇਹ ਪ੍ਰਸ਼ਾਸਨ ਦੀ ਬੋਟ ਹੈ, ਵੀ ਅਸੀਂ ਥੋੜਾ ਮੋਟਾ ਸਮਾਨ ਲੈ ਕੇ ਆਏ ਸੀ, ਅਸੀਂ ਉਹ ਦੇ ਕੇ ਆਏ ਆ, ਵੀ ਤੁਸੀਂ ਪ੍ਰਸ਼ਾਸਨ ਨਾਲ ਗੱਲ ਕਰ ਲਓ।
ਠੀਕ ਹੈ ਜੀ।
ਤੇ ਕਹਿੰਦਾ ਨਹੀਂ ਨਹੀਂ, ਤੁਸੀਂ ਕਹੋ ਪ੍ਰਸ਼ਾਸਨ ਨੂੰ। ਅਸੀਂ ਕਿਹਾ ਵੀਰੇ ਵੀ ਅਸੀਂ ਪ੍ਰਸ਼ਾਸਨ ਨੂੰ ਨਹੀਂ ਕਹਿ ਸਕਦੇ, ਵੀ ਪ੍ਰਸ਼ਾਸਨ ਨੇ ਤਾਂ ਸਾਡੀ ਆਪਦੀ ਗੱਡੀ ਨਹੀਂ ਲੰਘਣ ਦਿੱਤੀ। ਅਸੀਂ ਪੰਜ ਗੱਡੀਆਂ ਲੈ ਕੇ ਗਏ, ਸਾਡੀਆਂ ਦੋ ਗੱਡੀਆਂ ਲੰਘਣ ਦਿੱਤੀਆਂ, ਤਿੰਨ ਉਹਨਾਂ ਨੇ ਰਾਹ 'ਚ ਰੋਕ ਲਈਆਂ ਪ੍ਰਸ਼ਾਸਨ ਨੇ। ਹੁਣ ਅਸੀਂ ਪ੍ਰਸ਼ਾਸਨ ਨੂੰ ਕਿਵੇਂ, ਪ੍ਰਸ਼ਾਸਨ ਦਾ ਵੀ ਕੋਈ ਕਸੂਰ ਨਹੀਂ। ਉਹ ਕਹਿੰਦੇ ਬਾਈ ਲੈਵਲ ਪਾਣੀ ਦਾ ਉੱਥੇ ਆਇਆ ਪਿਆ, ਜੇ ਤੁਸੀਂ ਨਾ ਇੱਥੋਂ ਹਿੱਲੇ ਤਾਂ ਮਾੜਾ ਜਿਹਾ ਵੀ ਬੰਨ੍ਹ ਟੁੱਟ ਗਿਆ ਕੋਈ ਵੀ ਅਗਲੇ ਦੋ ਪਿੰਡ ਵੀ ਜਿੰਨਾ ਉੱਥੇ ਗੱਡੀਆਂ ਗੁੱਡੀਆਂ ਖੜੀਆਂ ਸਾਰੀਆਂ ਡੁੱਬ ਜਾਣਗੀਆਂ। ਉਹ ਬਾਈ ਮੰਨਿਆ ਨਹੀਂ ਹੈਗਾ, ਆਖੇ ਜੀ ਸਾਨੂੰ ਤਾਂ ਬੋਟ ਦਿਓ। ਅਸੀਂ ਕਿਹਾ ਬਾਈ ਚਲੋ ਅਸੀਂ ਤੁਹਾਨੂੰ ਬੋਟ ਵੀ ਦਵਾ ਦਿੰਨੇ ਆ, ਪਰ ਅਸੀਂ ਕਿਹਾ ਬਾਈ ਲੰਗਰ ਦੀ ਉਹਨਾਂ ਨੂੰ ਲੋੜ ਹੀ ਨਹੀਂ ਹੈਗੀ।
ਹਾਂਜੀ ਬਾਈ।
ਉਹ ਬਾਈ ਉਹਨਾਂ ਕੋਲੇ ਸਾਰਾ ਕੁਝ, ਉਹ ਕਹਿੰਦੇ ਅਸੀਂ ਓਕੇ ਆ। ਅਸੀਂ ਜਾ ਕੇ ਆਏ, ਉਹ ਕਹਿੰਦੇ ਵੀਰੇ ਸਾਨੂੰ ਜਿਹੜੀ ਚੀਜ਼ ਦੀ ਲੋੜ ਹੋਊਗੀ ਅਸੀਂ ਤੁਹਾਨੂੰ ਦੱਸਾਂਗੇ। ਉਹ ਕਹਿੰਦੇ ਸਾਨੂੰ ਹਜੇ ਕਿਸੇ ਚੀਜ਼ ਦੀ ਲੋੜ ਨਹੀਂ। ਸਾਡੇ ਨਾਲ ਪ੍ਰਸ਼ਾਸਨ ਦੇ ਦੋ ਬੰਦੇ ਜਾਂਦੇ ਆ ਹੁਣ ਬੋਟ 'ਚ ਬਹਿ ਕੇ, ਪ੍ਰਸ਼ਾਸਨ ਕਿਸੇ ਦਾ ਰਿਸਕ ਨਹੀਂ ਲੈਂਦਾ। ਆਖੇ ਜੀ ਗੁਲਾਬ ਨਾਲ ਨੌ ਗਨਮੈਨ ਸੀ। ਅਸੀਂ ਕਿਹਾ ਬਾਈ ਨੌ ਗਨਮੈਨ ਦੇ ਤਾਂ ਦਿਓ ਸਾਨੂੰ।
ਹਾਂਜੀ, ਹਾਂਜੀ ਬਾਈ।
ਮੇਨ ਗੱਲ ਪੰਜਾਬ ਬਚੇ।
ਹਾਂਜੀ ਬਾਈ।
ਪੰਜਾਬ ਤੇ ਪਰਮਾਤਮਾ ਮਿਹਰ ਭਰਿਆ ਹੱਥ ਰੱਖੇ, ਪੰਜਾਬ ਬਚਣਾ ਬਹੁਤ ਜ਼ਰੂਰੀ ਆ। ਪੰਜਾਬ ਦੇ ਕਿਸੇ ਜੀਅ ਦਾ, ਕਿਸੇ ਪਸ਼ੂ ਪੰਛੀ ਦਾ ਨੁਕਸਾਨ ਨਹੀਂ ਹੋਣਾ ਚਾਹੀਦਾ।
ਪਾਣੀ ਮੁੜ ਗਿਆ, ਉਦੋਂ ਵੀ ਲੋਕਾਂ ਨੂੰ ਬਹੁਤ ਲੋੜ ਪਊਗੀ, ਹਨਾ?
ਹਾਂ ਬਾਈ, ਹੁਣ ਮੇਨ ਲੋੜ ਹੀ ਉਦੋਂ ਪਊਗੀ ਡਾਰਲਿੰਗ।
ਉਦੋਂ ਵੀ ਨਾਲ ਖੜਨਾ ਚਾਹੀਦਾ। ਤੇ ਠੀਕ ਹੈ ਜੀ, ਬਸ ਵੀਡੀਓ ਬਣਾਉਣ ਦਾ ਮਕਸਦ ਇਹੀ ਸੀ ਸਾਡਾ ਵੀ ਯਾਰ ਕਿਸੇ ਤੇ ਵੀ ਕੋਈ ਸਵਾਲ ਨਾ ਚੱਕੋ, ਬਸ ਖੜੋ ਸਾਰੇ, ਜਿੰਨਾ ਕੁ ਕਿਸੇ ਤੋਂ ਹੋ ਸਕਦਾ ਕਰੋ।